ਅੱਜ ਖਰੜ 'ਚ ਇੱਕ ਰੁੱਖ ਸੌ ਸੁੱਖ ਕਲੱਬ ਦੇ ਵੱਲੋਂ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ। ਮੁੱਖ ਮਹਿਮਾਨ ਦੇ ਤੌਰ ਤੇ ਖਰੜ ਦੇ S D M ਗੁਰਮਿੰਦਰ ਸਿੰਘ ਜੀ ਉਰੇ ਪੁੱਜੇ ਨੇ ਤੇ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਜਿਹੜੇ ਨੇ ਬੂਟੇ ਲਗਾਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ 'ਚ, ਜਿੱਥੇ S D M ਸਾਹਿਬ ਜਿਹੜੇ ਨੇ ਬੂਟੇ ਲਗਾ ਰਹੇ ਨੇ। ਇੱਕ ਰੁੱਖ ਸੌ ਸੁੱਖ ਦੇ ਜਿਹੜੇ ਪ੍ਰਧਾਨ ਨੇ ਕਮਲਜੀਤ ਸਿੰਘ ਢਿੱਲੋਂ, ਉਹ ਕੀ ਕਹਿੰਦੇ ਨੇ, S D M ਗੁਰਮਿੰਦਰ ਸਿੰਘ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ।
ਇਹ ਬਹੁਤ ਅੱਛੀ ਸ਼ੁਰੂਆਤ ਹੈ, ਕਲੱਬ ਵੱਲੋਂ ਬਹੁਤ ਅੱਛਾ ਉਪਰਾਲਾ ਹੈ। ਜਿਸ ਤਰ੍ਹਾਂ ਆਪਾਂ ਦਿਨੋਂ ਦਿਨ ਦੇਖਦੇ ਹਾਂ ਦਰਖਤਾਂ ਦੀ ਕਟਾਈ ਹੋ ਰਹੀ ਹੈ, ਕਿਤੇ ਸੜਕਾਂ ਨਵੀਆਂ ਬਣ ਰਹੀਆਂ, ਉਹ ਦਰਖਤ ਬਹੁਤ ਜ਼ਿਆਦਾ ਵੱਢੇ ਜਾ ਰਹੇ ਆ। ਦਿਨੋਂ ਦਿਨ ਜਿਹੜੀ ਹੈ ਆਪਣੀ ਜਿਹੜੇ ਹਵਾ ਪਾਣੀ ਹੈ ਸਾਫ਼ ਸੁਥਰਾ ਨਹੀਂ ਹੋ ਰਿਹਾ। ਸੋ ਇੱਕ ਬਹੁਤ ਅੱਛਾ ਉਪਰਾਲਾ ਹੈ। ਮੈਂ ਸਬ ਡਿਵੀਜ਼ਨ 'ਚ ਬਾਕੀ ਜਿਹੜੇ ਪਬਲਿਕ ਹੈਗੀ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਆਪੋ ਆਪਦਾ ਇੱਕ ਬੂਟਾ ਲਾਉਣ ਤੇ ਨਾਲ ਬੂਟਾ ਲਾਉਣ ਦੇ ਨਾਲ ਨਾਲ ਉਹਦੀ ਪਾਲਣ ਵੀ ਕਰਨ, ਤਾਂ ਜੋ ਕਿ ਬੂਟਾ ਅੱਜ ਕੱਲ੍ਹ ਗਰਮੀ ਜ਼ਿਆਦਾ ਹੋਣ ਕਰਕੇ ਸੜਨ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਉਹਨੂੰ ਪਾਣੀ ਵਗੈਰਾ ਟਾਈਮ ਸਿਰ ਪੈਂਦਾ ਰਹੂਗਾ। ਇਨ ਕੇਸ ਜੇ ਕਿਸੇ ਨੂੰ ਕੇਜ ਦੀ ਵੀ ਜ਼ਰੂਰਤ ਹੋਊਗੀ, ਅਸੀਂ ਮੁਹੱਈਆ ਕਰਾਵਾਂਗੇ। ਸਾਡੇ ਕੋਲ ਇੱਕ ਸੰਸਥਾ ਹੈਗੀ ਹੈ, ਉਹ ਬੂਟੇ ਲਗਾ ਵੀ ਰਹੀ ਹੈ, ਬੂਟਿਆਂ ਨੂੰ ਸਾਂਭ ਸੰਭਾਲ ਵੀ ਕਰ ਰਹੀ ਹੈ। ਤੇ ਜਿੱਥੇ ਕਿਤੇ ਵੀ ਕਿਸੇ ਨੂੰ ਕੋਈ ਬੂਟੇ ਚਾਹੀਦੇ ਹੋਣਗੇ, ਉਹ ਅਸੀਂ ਆਪਦੇ ਦਫ਼ਤਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਵਾਵਾਂਗੇ। ਸੋ ਸਾਰੇ ਲੋਕਾਂ ਨੂੰ ਇਹ ਅਪੀਲ ਆ, ਆਪਾਂ ਇੱਕ ਇੱਕ ਦੋ ਦੋ ਤਾਂ ਜ਼ਰੂਰ ਲਗਾਈਏ, ਕਿਉਂਕਿ ਦਿਨੋਂ ਦਿਨ ਆਬਾਦੀ ਵੱਧ ਰਹੀ ਹੈ, ਅਰਬਨਾਈਜੇਸ਼ਨ ਜ਼ਿਆਦਾ ਹੋ ਰਹੀ ਹੈ, ਕਲੋਨੀਆਂ ਕੱਟੀਆਂ ਜਾ ਰਹੀਆਂ, ਜਿਸ ਕਰਕੇ ਸਾਨੂੰ ਜਿਹੜੀ ਹੈ ਦਰਖਤਾਂ ਦੀ ਬਹੁਤ ਜ਼ਿਆਦਾ ਲੋੜ ਹੈ। ਇਸੇ ਕਰਕੇ ਜਿਹੜਾ ਗਲੋਬਲਾਈਜੇਸ਼ਨ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ। ਦਿਨੋਂ ਦਿਨ ਜਿਹੜਾ ਐਟਮੋਸਫੀਅਰ ਹੈ ਜਾਂ ਨੇਚਰ ਹੈ ਜਿਹੜੀ ਹੈਗੀ ਆ, ਉਹ ਚੇਂਜ ਹੋ ਰਹੀ ਹੈ। ਜਿਸ ਤਰ੍ਹਾਂ ਬਰਸਾਤਾਂ ਦਾ ਘੱਟ ਜਾਣਾ ਜਾਂ ਗਰਮੀ ਦਾ ਬਹੁਤ ਜ਼ਿਆਦਾ ਵੱਧ ਜਾਣਾ ਜਾਂ ਹੜ੍ਹਾਂ ਦੀ ਸੰਭਾਵਨਾ ਆਉਂਦੀ ਹੈ, ਉਹ ਥੋੜ੍ਹਾ ਜਿਹਾ ਇਹਦੇ ਨਾਲ ਜਿਹੜਾ ਹੈ ਨੇਚਰ ਨੂੰ ਕੰਟਰੋਲ ਮਿਲਦਾ, ਸਾਹਸ ਮਿਲਦਾ। ਸੋ ਜਿਸ ਤਰ੍ਹਾਂ ਸਾਨੂੰ ਸਾਫ਼ ਸੁਥਰਾ ਸਾਹ ਲੈਣ ਦੀ ਜ਼ਰੂਰਤ ਪੈਂਦੀ ਹੈ, ਜੇ ਅਸੀਂ ਤਾਂ ਹੀ ਲੈ ਸਕਾਂਗੇ ਜੇ ਅਸੀਂ ਵੱਧ ਤੋਂ ਵੱਧ ਦਰਖਤ ਬੂਟੇ ਲਾਈਏ, ਤਾਂ ਜੋ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਤੇ ਜਿਹੜੀ ਇਹ ਸਾਫ਼ ਸੁਥਰਾ ਜਿਹੜੀ ਆਪਾਂ ਹਵਾ ਪਾਣੀ ਦੇ ਸਕੀਏ।
ਸਰ, ਕਲੱਬਾਂ ਦੇ ਵੱਲੋਂ ਤਾਂ ਜਿਹੜੇ ਨੇ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਸਰਕਾਰ ਵੱਲੋਂ ਅਸੀਂ ਤਕਰੀਬਨ 2000 ਬੂਟਾ ਇਲੈਕਸ਼ਨ ਦੌਰਾਨ ਅਸੀਂ ਬੂਥਾਂ ਤੇ ਵੀ ਵੰਡਿਆ ਤੇ ਲਗਾਉਣ ਦਾ ਵੀ ਅਸੀਂ ਨਾਲੋਂ ਨਾਲ ਉਪਰਾਲਾ ਕੀਤਾ ਹੋਇਆ। ਅਸੀਂ 15 ਦਿਨਾਂ ਬਾਅਦ ਮੀਟਿੰਗ ਕਰਕੇ ਉਹਦੀ ਪਲਾਨਿੰਗ ਕਰਦੇ ਹਾਂ। ਹੁਣ ਅਸੀਂ 10-10 ਬੂਟੇ ਇੱਕ ਇੱਕ ਪਟਵਾਰੀ ਨੂੰ ਦਿੱਤੇ ਸੀ, ਜਿਹੜੇ ਸੜਕਾਂ ਤੇ ਪਿੰਡਾਂ ਦੇ ਵਿੱਚ ਲਗਾਏ ਆ। ਉਸ ਤਰ੍ਹਾਂ ਅੱਗੇ ਵੱਖ-ਵੱਖ ਵਿਭਾਗਾਂ ਨੂੰ ਵੀ ਅਸੀਂ ਇਹ ਬੂਟੇ ਦੇ ਰਹੇ ਹਾਂ। ਹਰ 15 ਦਿਨਾਂ ਬਾਅਦ ਉਹ ਸੰਸਥਾ ਜਿੱਥੇ-ਜਿੱਥੇ ਕਹਿੰਦੀ ਹੈ, ਕਿਉਂਕਿ ਬੂਟਿਆਂ ਨੂੰ ਲਗਾਉਣ ਦੇ ਨਾਲ ਨਾਲ ਜਿਹੜਾ ਉਹਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਆ। ਤੋ ਅਸੀਂ ਉਹ ਜਿਵੇਂ ਸੰਸਥਾ ਉਹਨੂੰ ਸੰਭਾਲਦੀ ਅੱਗੇ ਕਰਦੀ ਹੈ। ਕੁਛ ਮੌਸਮ ਇੱਦਾਂ ਦਾ ਹੁਣ ਜਿਵੇਂ ਝੋਨਾ ਲੱਗ ਰਿਹਾ, ਤਾਂ ਜਿਹੜੇ ਆਮ ਖੇਤਾਂ ਪਈਆਂ ਹੈਗੀਆਂ ਖੇਤਾਂ ਨੂੰ ਜਾਣ ਵਾਲੀਆਂ ਤੇ ਸੜਕਾਂ ਹੈਗੀਆਂ, ਉਹਦੇ ਆਲੇ ਦੁਆਲੇ ਵੀ ਹੁਣ ਜਿਹੜਾ ਝੋਨਾ ਲੱਗਣ ਦੇ ਨਾਲ ਨਾਲ ਪਾਣੀ ਮਿਲ ਜਾਂਦਾ ਬੂਟੇ ਨੂੰ, ਉਹ ਇਸ ਕਰਕੇ ਅਸੀਂ ਚਲਾਈ ਜਾ ਰਹੇ ਹਾਂ, ਲਗਾਤਾਰ ਚੱਲ ਰਿਹਾ ਸਾਡਾ।
ਮੁਹੱਲੇ ਵਾਸੀ ਸਾਰੇ ਇਕੱਠੇ ਹੋ ਕੇ ਬੂਟੇ ਲਾਉਣ ਦੇ ਵਿੱਚ ਬੜੇ ਸਹਿਯੋਗ ਕਰ ਰਹੇ ਨੇ, ਤੇ ਸਰਕਾਰ ਦਾ ਉਹਨਾਂ ਦੇ ਪ੍ਰਤੀ ਕੀ ਯੋਗਦਾਨ ਹੈ?
ਸਰਕਾਰ ਵੱਲੋਂ ਪੂਰਾ ਸਹਿਯੋਗ ਮਿਲੂਗਾ। ਸਾਡੇ ਨੋਟਿਸ 'ਚ ਕੁਛ ਸਮੱਸਿਆ ਵੀ ਹੈ ਜਿਹੜੀਆਂ ਇਹਨਾਂ ਨੇ ਧਿਆਨ 'ਚ ਲਿਆਂਦੀਆਂ, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹਨੂੰ ਦੂਰ ਕਰਨ ਦਾ। ਤਾਂ ਜਿਹੜੀ ਸਾਫ਼ ਸਫਾਈ ਦਾ, ਪਾਰਕਾਂ ਦਾ ਵੀ ਇਹਨਾਂ ਨੇ ਧਿਆਨ 'ਚ ਲਿਆਂਦਾ ਤੇ ਕੁਛ ਇਹ ਹੈ ਵੀ ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜੀ ਹੈ ਬਜ਼ੁਰਗ ਜਾਂ ਆਮ ਆਪਾਂ ਬੰਦੇ ਸੈਰ ਕਰਨ ਲਈ ਪਰਿਵਾਰ ਨਾਲ ਆਪਦੇ ਨਾਲ ਆਉਂਦੇ ਆ, ਤਾਂ ਇੱਥੇ ਇਹਨਾਂ ਨੂੰ ਸਮੱਸਿਆ ਆਉਂਦੀ ਹੈ, ਉਹ ਵੀ ਸਾਡੇ ਧਿਆਨ 'ਚ ਲਿਆਂਦਾ, ਅਸੀਂ ਛੇਤੀ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਖਰੜ ਦੀ ਇੱਕ ਹੋਰ ਸਮੱਸਿਆ ਜਿਹੜੀ ਬਹੁਤ ਵੱਡੀ ਸਮੱਸਿਆ ਜੇ ਆਪਾਂ ਕਹੀਏ, ਕਿਉਂਕਿ ਬਰਸਾਤ ਅੱਗੇ ਜਿਹੜੀ ਆਉਣ ਵਾਲੀ ਹੈ, ਇੱਕ ਚੋਈ ਤੀ ਰਾਵਤੀ ਚੋਈ ਜਿਹੜੀ ਹੈ ਰਾਵਤੀ ਰਾਓ, ਉਹ ਚੋਈ ਜਿਹੜੀ ਹੈ ਹੁਣ ਉਹ ਸੁੰਗੜ ਕੇ ਛੋਟੀ ਰਹਿ ਗਈ ਆ, ਬਿਲਡਰਾਂ ਨੇ ਉਹਦੇ ਉੱਤੇ ਕਬਜ਼ਾ ਕਰ ਲਿੱਤਾ, ਨਾ ਤਾਂ ਉਸ ਦੀ ਸਫਾਈ ਹੋ ਰਹੀ ਹੈ। ਬਰਸਾਤ ਦੇ ਵਿੱਚ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਦਾ ਤੇ ਫਰਨੀਚਰ ਤੱਕ ਖਰਾਬ ਹੋ ਜਾਂਦਾ। ਸਰ, ਉਹਦੇ ਲਈ ਕੀ ਉਪਰਾਲੇ ਕੀਤੇ ਜਾਣਗੇ ਜੀ?
ਸਾਡੇ ਵੱਲੋਂ ਜਿਹੜੀ ਹੈ ਇਹ ਪਿਛਲੇ ਹਫ਼ਤੇ ਤੋਂ ਸਫਾਈ ਵਾਲਾ ਜਿਹੜਾ ਹੈ ਨਾਲਿਆਂ ਦੀ ਸਫਾਈ ਵਾਲਾ ਕੰਮ ਚੱਲ ਰਿਹਾ। ਪਹਿਲਾਂ ਅਸੀਂ ਇੱਧਰੋਂ ਸ਼ੁਰੂ ਕੀਤਾ ਸੀ, ਬਟ ਹੁਣ ਅਸੀਂ ਜਿੱਧਰੋਂ ਪਾਣੀ ਜਾਂਦਾ ਹੈ ਉੱਧਰਲੇ ਪਾਸੋਂ ਦੁਬਾਰਾ ਸ਼ੁਰੂ ਕੀਤਾ ਹੋਇਆ। ਡੇਲੀ ਸਾਡੀ ਟੀਮ ਲੱਗੀ ਹੋਈ ਹੈ, ਡੇਲੀ ਮੋਨੀਟਰਿੰਗ ਕਰਦੇ ਆ ਉਹਦੀ, ਕਿੰਨਾ ਸਟ੍ਰੈਚ ਉਹਨੇ ਸਾਫ਼ ਕਰਨ ਤੋਂ ਪਹਿਲਾਂ ਫੋਟੋਆਂ ਸਾਡੇ ਉਹਦੇ ਸ਼ੇਅਰ ਕਰਦੇ ਆ, ਉਸ ਤੋਂ ਬਾਅਦ ਸਫਾਈ ਕਰਨ ਤੋਂ ਬਾਅਦ ਸਾਡੇ ਗਰੁੱਪ 'ਚੋਂ ਸ਼ੇਅਰ ਕਰਦੇ ਆ। ਇਹ ਵਿਦਇਨ 10-10 ਦਿਨਾਂ ਦੇ ਅੰਦਰ ਅੰਦਰ ਅਸੀਂ ਸਾਰੇ ਜਿਹੜੇ ਨਾਲੇ ਆ ਸਫਾਈ ਕਰਾ ਦਾਂਗੇ। ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਸਾਡੀ ਪ੍ਰਾਇਰਟੀ ਇਹੀ ਆ ਵੀ ਬਾਰਿਸ਼ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਨਾਲਿਆਂ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਸਫਾਈ ਕਰਾ ਸਕੀਏ। ਇੱਕ ਕੁਰਾਲੀ ਰੋਡ ਤੇ ਦੋਨੇ ਪਾਸੇ ਜਿਹੜੇ ਹੈਗੇ ਆ ਉਹਨਾਂ ਦੀ ਲੈਵਲਿੰਗ ਸੈੱਟ ਨਹੀਂ ਸੀਗੀ, ਜਿਸ ਕਰਕੇ ਸੜਕ ਦੇ ਉੱਤੇ ਪਾਣੀ ਖੜਦਾ ਸੀ। ਉਹ ਵੀ ਅਸੀਂ ਉੱਥੇ ਪਾਈਪ ਦੋਨੇ ਪਾਸੇ ਪਾ ਕੇ ਉਹਨੂੰ ਜਿਹੜਾ ਸਟੋਰਮ ਵਾਟਰ ਹੈ ਉਹਦਾ ਨਿਕਾਸ ਕਰਾ ਰਹੇ ਹਾਂ ਤੇ ਉਹ ਕੰਮ ਸ਼ੁਰੂ ਹੋ ਚੁੱਕਿਆ। ਤੁਹਾਨੂੰ 20-25 ਦਿਨਾਂ ਦੇ ਵਿੱਚ ਉਹਦਾ ਪੂਰਾ ਰਿਜ਼ਲਟ ਮਿਲੂਗਾ। ਅੱਗੇ ਤੋਂ ਜਿਹੜੀ ਹੈ ਰੋਡ ਦੇ ਉੱਤੇ ਪਾਣੀ ਖੜਦਾ ਜਾਂ ਕਿਤੇ ਹੋਰ ਪਾਣੀ ਖੜਦਾ, ਉਹਦੀ ਸਮੱਸਿਆ ਤੋਂ ਜਿਹੜਾ ਸਾਨੂੰ ਛੁਟਕਾਰਾ ਮਿਲੂਗਾ। ਇਸੇ ਤਰ੍ਹਾਂ ਖਰੜ ਲਾਂਡਰਾਂ ਰੋਡ ਤੇ ਵੀ ਨਾਲੇ ਆ, ਉਹਨਾਂ ਦੇ ਉੱਪਰ ਢੱਕਣ ਨਹੀਂ ਹੈਗੇ ਸੀਗੇ ਤੇ ਉਹਨਾਂ ਦੀ ਸਫਾਈ ਹੋਣ ਵਾਲੀ ਹੈ। ਉਸੇ ਤਰ੍ਹਾਂ ਹੀ ਅਸੀਂ ਉੱਧਰ ਵੀ ਪਾਈਪਲਾਈਨ ਦਾ ਕੰਮ ਸ਼ੁਰੂ ਕਰਵਾ ਰਹੇ ਹਾਂ।
ਸੋ ਛੇਤੀ ਜਿਹੜਾ ਹੈ ਉਹ ਸਮੱਸਿਆ ਸਾਡੀ ਹੱਲ ਹੋ,
ਤੇ ਲਾਸਟ ਦੇ ਵਿੱਚ ਪੰਜਾਬ ਨੂੰ ਹਰਾ ਭਰਾ ਬਣਾਉਣ ਦੇ ਲਈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ ਜੇ ਆਪਾਂ ਗੱਲ ਕਰੀਏ ਗਰਮੀ ਬਹੁਤ ਹੈ, ਦਰਖਤ ਹੈ ਨਹੀਂ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਜਿਹੜੇ ਆਮ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ ਤੇ ਪਾਣੀ ਬਚਾਈਏ, ਕਿਉਂਕਿ ਦਰਖਤ ਲਾਉਣ ਦੇ ਨਾਲ ਨਾਲ ਪਾਣੀ ਨੂੰ ਵੀ ਬਚਾਉਣਾ ਜ਼ਰੂਰੀ ਹੈ। ਜਿੱਥੇ ਵੀ ਅਸੀਂ ਪਾਣੀ ਦੀ ਵੇਸਟੇਜ ਕਰਦੇ ਹਾਂ, ਉਹਨੂੰ ਅਸੀਂ ਘੱਟ ਤੋਂ ਘੱਟ ਕਰੀਏ, ਤਾਂ ਜੋ ਜਿੱਥੇ ਆਉਣ ਵਾਲੇ ਸਮੇਂ 'ਚ ਸਾਨੂੰ ਪਾਣੀ ਦੀ ਵੀ ਬੜੀ ਵੱਡੀ ਸਮੱਸਿਆ ਆਉਣ ਵਾਲੀ ਹੈ, ਤਾਂ ਅਸੀਂ ਆਪਣਾ ਪੂਰਾ ਸਹਿਯੋਗ ਪਾਈਏ, ਆਪਦੇ ਵੱਲੋਂ ਅਸੀਂ ਬੂਟੇ ਲਾਈਏ ਅਤੇ ਵੱਧ ਤੋਂ ਵੱਧ ਜਿਹੜਾ ਹੈ ਪਾਣੀ ਦੀ ਵਰਤੋਂ ਸਹੀ ਢੰਗ ਨਾਲ ਕਰੀਏ। ਫਾਲਤੂ ਜਿਹੜੀ ਵੇਸਟੇਜ ਜਾ ਰਹੀ ਹੈ, ਉਹਨੂੰ ਅਸੀਂ ਘੱਟ ਤੋਂ ਘੱਟ ਕਰੀਏ। ਸਾਡਾ ਸਾਰਿਆਂ ਦਾ ਇਹੀ ਹੋਣਾ ਚਾਹੀਦਾ ਉਪਰਾਲਾ, ਬਹੁਤ ਜ਼ਰੂਰੀ ਹੈ ਜਿਹੜਾ ਸਾਰਿਆਂ ਦੀ ਸਿਹਤ ਲਈ, ਦੂਜੀਆਂ ਤੀਜੀਆਂ ਚੀਜ਼ਾਂ ਲਈ, ਸਾਡੇ ਪਾਣੀ ਪੀਣ ਲਈ ਵੀ ਸਮੱਸਿਆ ਆ ਰਹੀ ਹੈ, ਕਿਉਂਕਿ ਹੌਲੀ ਹੌਲੀ ਜਿਹੜੇ ਬੋਰ ਹੈ ਡੂੰਘੇ ਹੁੰਦੇ ਜਾ ਰਹੇ ਆ ਤੇ ਜਿਹੜਾ ਪਾਣੀ ਹੈ ਉਹ ਥੱਲੇ ਖਰਾਬ ਹੁੰਦਾ ਜਾ ਰਿਹਾ। ਸੋ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਅਸੀਂ ਪਾਣੀ ਦੀ ਸੰਭਾਲ ਕਰੀਏ ਤੇ ਵੱਧ ਤੋਂ ਵੱਧ ਬੂਟੇ ਲਾਈਏ, ਤਾਂ ਜੋ ਜਿਹੜਾ ਸਹੀ ਵਾਤਾਵਰਨ ਤੇ ਸਾਨੂੰ ਸਾਫ਼ ਸੁਥਰਾ ਪਾਣੀ ਪੀਣ ਲਈ ਮਿਲ ਸਕੇ।
ਅਸੀਂ ਬਹੁਤ ਖੁਸ਼ ਹਾਂ ਜੀ। ਮੈਂ SDM ਸਾਹਿਬ ਨੂੰ ਅਪੀਲ ਕਰੀ ਸੀ ਵੀ ਅਸੀਂ ਇੱਥੇ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕਰਨੀ ਆ, ਵੀ ਤੁਹਾਡੇ ਕੋਲੋਂ ਪਹਿਲਾ ਬੂਟਾ ਲਵਾਵਾਂਗੇ, ਔਰ ਉਹਨਾਂ ਨੇ ਸਾਡੀ ਮੰਗ ਤੇ ਕਹਿਣ ਦੇ ਉੱਤੇ ਨਾਲ ਦੀ ਨਾਲ ਆ ਕੇ ਪਹੁੰਚ ਗਏ ਟਾਈਮ ਤੇ। ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜਿਵੇਂ ਅਸੀਂ ਦਰਖਤ ਲਗਾ ਰਹੇ ਹਾਂ, ਸਾਰਿਆਂ ਨੂੰ, ਇੰਨੀ ਪੰਜਾਬ ਦੀ ਪਬਲਿਕ ਆ ਜਿਵੇਂ, ਇਸੇ ਦੇ ਹਿਸਾਬ ਨਾਲ ਜੇ ਘਰ ਘਰ ਦੇ ਵਿੱਚੋਂ ਇੱਕ ਇੱਕ ਦਰਖਤ ਲੱਗਣ ਲੱਗ ਜੇ ਤਾਂ ਆਪਣਾ ਵਾਤਾਵਰਨ ਬਹੁਤ ਵਧੀਆ ਹੋ ਜਾਊਗਾ। ਗਰਮੀ ਬਹੁਤ ਪੈ ਰਹੀ ਹੈ, ਬੁਰਾ ਹਾਲ ਹੈ ਜੀ। ਜਿਹੜੇ ਆਪਣੇ ਏਸੀ ਨੇ, ਏਸੀ ਵੀ ਫਟੇ ਜਾ ਰਹੇ ਨੇ ਅੱਜ ਕੱਲ੍ਹ। ਇਸ ਕਰਕੇ ਸਾਰਿਆਂ ਨੂੰ ਦਰਖਤ ਲਾਉਣੇ ਚਾਹੀਦੇ ਨੇ। ਦਰਖਤ ਲਾਉਣ ਤੋਂ ਬਾਅਦ ਇਹ ਨਹੀਂ ਹੈਗਾ ਵੀ ਇਕੱਲਾ ਇੱਕ ਬੰਦਾ ਹੀ ਇਹਦੀ ਸਾਂਭ ਸੰਭਾਲ ਕਰੇ, ਮਹੱਲੇਦਾਰੀ ਦੇ ਵਿੱਚ ਸਾਂਭਦੇ ਹੋਏ ਸਾਰੇ ਆਂਢੀ ਗੁਆਂਢੀਆਂ ਨੂੰ ਦੇਖਣਾ ਚਾਹੀਦਾ ਵੀ ਜੇ ਮਾੜਾ ਮੋਟਾ ਕੋਈ ਕਿਸੇ ਤੋਂ ਵੱਲੋਂ ਅਣਗਹਿਲੀ ਹੋ ਗਈ ਪਾਣੀ ਪਾਉਣ ਤੋਂ, ਤਾਂ ਦੂਜਾ ਬੰਦਾ ਆ ਕੇ ਪਾਣੀ ਪਾ
ਇੱਕ ਰੁੱਖ ਸੌ ਸੁੱਖ ਕਲੱਬ ਦੇ ਵੱਲੋਂ ਜਿਹੜਾ ਹੈ ਬੂਟੇ ਲਗਾਏ ਗਏ ਤੇ ਸ਼ੁਰੂਆਤ ਜਿਹੜੀ ਹੈ ਅੱਜ ਤੋਂ ਜਿਹੜੀ ਹੈ ਹੋ ਚੁੱਕੀ ਹੈ। ਖਰੜ ਦੇ SDM Gurminder Singh ਦੇ ਵੱਲੋਂ ਕਿਹਾ ਗਿਆ ਕਿ ਤਕਰੀਬਨ 2000 ਦੇ ਕਰੀਬ ਜਿਹੜੇ ਬੂਟੇ ਨੇ ਲਗਾਏ ਜਾਣੇ ਨੇ ਤੇ ਹੋਰ ਵੀ ਜਿਹੜੇ ਲਗਾਏ ਜਾਣੇ ਨੇ, ਤੇ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਹੈ ਹਰਾ ਭਰਾ ਬਣਾਉਣ ਦੇ ਲਈ ਸਰਕਾਰ ਵੀ ਜਿਹੜੀ ਹੈ ਮੁਹਿੰਮ ਜਿਹੜੀ ਹੈ ਸਰਕਾਰ ਨੇ ਵੀ ਛੇੜ ਰੱਖੀ ਹੈ। ਤੇ ਸਾਫ਼ ਸਫਾਈ ਵੱਲ ਵੀ ਲੋਕਾਂ ਦਾ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਫ਼ ਸਫਾਈ ਵੱਲ ਵੀ ਜ਼ਿਆਦਾ ਧਿਆਨ ਦੇਣ, ਕਿਉਂਕਿ ਆਉਣ ਵਾਲੇ ਬਰਸਾਤ ਦੇ ਮੌਸਮ ਦੇ ਵਿੱਚ ਜਿਹੜਾ ਹੈ ਸਫਾਈ ਦਾ ਜਿਹੜਾ ਹੈ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।